ਪਤਾ ਨਹੀਂ ਕਿੱਥੇ ਚਲ ਗਏ ਆ, ਉੱਤੇ ਵੀ ਹੈ ਨਹੀਂ ਕੋਠੇ ਤੇ। ਮੁੰਡੇ ਦੋਵੇਂ ਨਹੀਂ ਲੱਭਣ ਡੇ ਮੈਨੂੰ। ਅੰਦਰਾਂ 'ਚ ਵੇਹਨੀ ਆ ਭਲਾ। ਸੰਦੀਪ, ਕਿੱਥੇ ਗਿਆ ਦਲਜੀਤ?
ਮੰਮੀ, ਇੱਥੇ ਹੀ ਹੋਣੇ ਕਿਤੇ, ਅੰਦਰ ਵੇਖ ਲੈਣਾ ਸੀ।
ਮੈਂ ਤਾਂ ਸਾਰੇ ਉੱਤੇ ਕੋਠੇ ਤੇ ਵੇਖ ਕੇ ਆਈ ਆ।
ਅੰਦਰ ਬੈਠੇ ਹੋਣੇ ਆ ਫੋਨ ਫੜ ਕੇ।
ਚੱਲ ਮੈਂ ਅੰਦਰ ਵੇਖ ਅੰਦਰ ਵੇਹਨੀ।
ਉਹਨਾਂ ਨੇ ਕਿੱਥੇ ਚੱਲ ਜਾਣਾ ਵਾ? ਐਵੇਂ ਮਾਤਾ ਵੀ ਨਾ ਭੁੜਕਦੀ ਹੀ ਰਹਿੰਦੀ ਸਾਰਾ ਦਿਨ ਬਸ। ਇੱਥੇ ਹੀ ਹੋਣੇ ਆ, ਉਹ ਕਿਹੜਾ ਨਿਆਣੇ ਆ ਕਿਤੇ ਗਵਾਚ ਗਏ ਆ ਜਾਂ ਕਿਤੇ ਕੰਮ ਗਏ ਹੋਣਗੇ। ਦੱਸਿਆ ਤੇ ਮੈਨੂੰ ਹੈ ਨਹੀਂ ਕਿੱਥੇ ਜਾਣਾ ਸੀ। ਅੰਦਰ ਹੀ ਕਿਤੇ ਬੈਠੇ ਹੋਣੇ ਆ।
ਲਵਲੀ, ਹਾਂ ਇੱਧਰ ਵੀ ਹੈ ਨਹੀਂ, ਕਿੱਥੇ ਚਲ ਗਏ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੁੰਡਿਆਂ ਦੀ, ਕਿੱਥੇ ਗਏ ਆ। ਵੇ ਲਵਲੀ ਹੈ ਹੀ ਨਹੀਂ ਇੱਥੇ, ਕਿੱਥੇ ਚਲ ਗਿਆ? ਬਾਹਰ ਵੇਖ ਕੇ ਆਉਣੀ ਆ ਵੇਲੀ। ਪਿੰਦਰ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਆ ਮੰਜੀ ਡਈ ਸੀ ਇੱਧਰ ਖੜੀ ਕਰਨ।
ਮੇਰੀ ਗੱਲ ਸੁਣ, ਨਾ ਮੈਨੂੰ ਦਲਜੀਤ ਲੱਭਣ ਡਿਆ ਵਾ ਤੇ ਨਾ ਹੀ ਲੱਭਣ ਡਿਆ ਲਵਲੀ।
ਹੈਂ?
ਲਵਲੀ ਕਿੱਥੇ ਆ?
ਇੱਥੇ ਕਿਤੇ ਗਏ ਹੋਣੇ ਕੰਮ ਕੁੰਮ, ਕਿਉਂ?
ਮੈਂ ਤੇ ਸਾਰੇ ਹੀ ਵੇਖ ਆਈ ਆ, ਕੋਠੇ ਹੀ ਫੋਲ ਆਈ, ਅੰਦਰ ਹੀ ਫੋਲ ਆਈ, ਮੈਨੂੰ ਤੇ ਕਿਤੇ ਨਹੀਂ ਲੱਭਣ ਡਿਆ। ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ, ਕਿੱਥੇ ਚਲ ਗਏ ਇਹ ਦੋਵੇਂ ਜਾਣੇ।
ਉਹ ਮੰਮੀ ਇੱਥੇ ਹੀ ਹੋਣੇ ਆ, ਤੁਹਾਨੂੰ ਪਤਾ ਸਹੀ ਕੰਮ ਕਰਦੇ ਬਦਲੇ ਹਵੇਲੀ ਵੁਲੀ ਵੱਲ ਗਏ ਹੋਣੇ, ਚਾਹੇ ਬੰਬੀ ਤੇ ਗਏ ਹੋਣੇ ਆ, ਹੋਰ ਕਿੱਥੇ ਜਾਣਾ ਉਹਨਾਂ ਨੇ?
ਤੁਸੀਂ ਕਹੀ ਜਾਂਦੀਆਂ ਘਰੋਂ ਤੇ ਕਿਤੇ ਜਾਂਦੇ ਨਹੀਂ ਹੁੰਦੇ, ਘਰੇ ਹੀ ਹੁੰਦੇ, ਅੰਦਰ ਹੀ ਬੈਠੇ। ਅੱਜ ਤੇ ਮੈਨੂੰ ਲੱਭੇ ਹੀ ਨਹੀਂ ਕਿਤੇ ਵੀ ਸਵੇਰ ਦੇ।
ਉਹ ਇੱਥੇ ਹੀ ਹੋਣੇ ਆ, ਕੀ ਪਤਾ ਦੋਵੇਂ ਭਰਾ ਕਿਤੇ ਸ਼ਹਿਰ ਸ਼ੂਰ ਨਹੀਂ ਗਏ ਹੈਗੇ।
ਸ਼ਹਿਰ ਉਹਨਾਂ ਨੇ ਕੀ ਕਰਨਾ ਸੀ?
ਕੋਈ ਨਹੀਂ, ਮੈਂ ਫੋਨ ਕਰਕੇ ਪੁੱਛਦੀ ਆ ਭਲਾ ਕਿੱਥੇ ਆ ਤੇ ਕਿੱਥੇ ਨਹੀਂ।
ਮੈਨੂੰ ਤੇ ਸੱਚੀ ਹੋਰ ਤਰ੍ਹਾਂ ਹੋਣ ਡਿਆ, ਦਿਲ ਚ ਹੋਣ ਡਿਆ ਵੀ ਪਤਾ ਨਹੀਂ ਕਿੱਥੇ ਚਲ ਗਏ।
ਇੱਥੇ ਹੀ ਹੋਣੇ ਆ, ਕੁਛ ਨਹੀਂ ਹੋ ਗਿਆ। ਕੋਈ ਨਹੀਂ, ਮੈਂ ਫੋਨ ਕਰਕੇ ਪੁੱਛ ਲੈਣੀ ਆ।
ਚੱਲ ਮੈਂ ਹਵੇਲੀ ਵੇਹਨੀ ਆ।
ਚੱਲ ਵੇਖ ਆਓ, ਕੋਈ ਨਹੀਂ ਆ, ਉਦਾਂ ਇਹ ਵੀ ਇੱਥੇ ਹੀ ਹੋਣੇ ਆ। ਦੱਸ ਮੰਮੀ ਵੀ ਨਾ ਨਿੱਕੀ ਜੀ ਗੱਲ ਝੱਟ ਹੀ ਲੈ ਕੇ ਤੇ ਬਹਿ ਜਾਂਦੀ ਆ। ਦੱਸ ਫਿਕਰ ਕਰਨ ਵਾਲੀ ਇਹ ਚ ਕਿਹੜੀ ਗੱਲ ਵਾ? ਇੱਥੇ ਹੀ ਕਿਤੇ ਹੋਣੇ ਆ, ਕੀ ਪਤਾ ਦੋਵੇਂ ਭਰਾ ਸ਼ਹਿਰ ਸ਼ੂਰ ਨਹੀਂ ਗਏ ਹੈਗੇ। ਇੱਕ ਇਹਨਾਂ ਦੀ ਵੀ ਆਦਤ ਇੰਨੀ ਆ ਨਾ ਕਿ ਬੰਦੇ ਨੇ ਫੋਨ ਨਹੀਂ ਕਰਨਾ ਹੈਗਾ। ਫੋਨ ਕਰਕੇ ਬੰਦਾ ਦੱਸ ਦੇ ਵੀ ਆਪਾਂ ਇੱਥੇ ਗਏ ਤੇ ਇੱਥੇ ਨਹੀਂ ਗਏ ਹੈਗੇ। ਕਰਦੀ ਆ ਭਲਾ ਫੋਨ।
ਹਾਏ ਹਾਏ, ਇੱਥੇ ਵੀ ਹੈ ਨਹੀਂ, ਕਿੱਥੇ ਗਏ ਨੇ? ਲਵਲੀ, ਵੇ ਦਲਜੀਤ, ਹਾਏ ਕਿੱਥੇ ਚਲ ਗਏ ਆ? ਹਾਏ, ਮੈਨੂੰ ਤੇ ਕੁਛ ਹੋਣ ਡਿਆ ਵਾ। ਅੱਗੇ ਤੇ ਕਿਤੇ ਜਾਂਦੇ ਨਹੀਂ ਆ, ਘਰੇ ਹੀ ਰਹਿੰਦੇ ਆ ਸਾਰੀ ਦਿਹਾੜੀ। ਪਤਾ ਨਹੀਂ ਕਿੱਥੇ ਗਏ ਆ, ਨਾ ਦੱਸ ਕੇ ਹੀ ਗਏ ਆ, ਵਹੁਟੀਆਂ ਨੂੰ ਵੀ ਨਹੀਂ ਦੱਸ ਕੇ ਗਏ ਦੋਵਾਂ ਨੂੰ। ਦੋਵੇਂ ਇਕੱਠੇ ਹੀ ਨਿਕਲ ਗਏ ਨੇ। ਲੋਕੀ ਵੀ ਗੱਲਾਂ ਇਹਨਾਂ ਨੂੰ ਕਰਦੇ ਨੇ, ਉਧਰੋਂ ਪੈਲੀ ਵੀ ਸਾਰੀ ਵਿਕ ਗਈ ਆ। ਮੈਨੂੰ ਲੱਗਦਾ ਲੋਕੀ ਗੱਲਾਂ ਕਰਦੇ ਤੇ ਤਾਂ ਕਰਕੇ ਕਿਤੇ ਨਮੋਸ਼ੀ ਨਾ ਕਿਤੇ ਨਿਕਲ ਨਾ ਗਏ ਹੋਣ। ਮੈਨੂੰ ਤੇ ਇਹ ਆਉਣ ਡਿਆ ਵਾ, ਕਿੱਥੇ ਚਲ ਗਏ ਮੇਰੇ ਮੁੰਡੇ। ਹਾਏ ਮੈਂ ਕੀ ਕਰਾਂ, ਕਿੱਥੇ ਵੇਖਾਂ? ਹਾਏ ਮੈਂ ਕਿੱਥੇ ਜਾਵਾਂ ਹੁਣ?
ਸੰਦੀਪ ਨੀ ਪਿੰਦਰ, ਇੱਧਰ ਆਓ ਹਾਂ ਦੋਵੇਂ ਜਾਣੀਆਂ।
ਕੀ ਹੋਇਆ ਵਾ?
ਹੋਣਾ ਕੀ ਆ, ਕੀਤਾ ਫੋਨ ਤੁਸੀਂ ਦੋਵਾਂ ਨੇ?
ਮੰਮੀ ਫੋਨ ਤੇ ਲਾਇਆ ਵਾ ਪਰ ਹੈ ਨਹੀਂ ਚੁੱਕਿਆ ਅੱਗੇ ਉਹਨਾਂ ਨੇ।
ਹੈਂ? ਹਾਏ ਨੀ ਮੈਂ ਕੀ ਕਰਾਂ, ਤੁਸੀਂ ਤੇ ਕਿਤੇ ਉਹਨਾਂ ਨੂੰ ਨਾ ਕਿਤੇ ਖਲੋਣ ਨਹੀਂ ਦਿੱਤਾ, ਟਿਕਣ ਨਹੀਂ ਦਿੱਤਾ, ਸਾਰੀ ਪੈਲੀ ਉਹਦੀ ਵਕਾਤੀ ਉਹਨਾਂ ਦੀ। ਉਹਨਾਂ ਨੇ ਕਿੱਥੇ ਜਾਣਾ ਹੁਣ? ਫੋਨ ਕਿੱਥੋਂ ਤੁਹਾਡਾ ਚੁੱਕਣ? ਸਾਰਾ ਕੁਝ ਤੇ ਉਹਨਾਂ ਦਾ ਵੇਚ ਗਿਆ ਵਾ, ਹੈਂ, ਸਾਰਾ ਕੁਝ ਤੁਸੀਂ ਪੇਕੇ ਢੋ ਦਿੱਤਾ ਵਾ।
ਉਹ ਮੰਮੀ ਅਸੀਂ ਦੱਸ ਕੀਟ ਹੋਇਆ ਐਵੇਂ ਉਹ ਗੱਲਾਂ ਕਰੀ ਜਾਂਦੇ ਆ।
ਤੁਸੀਂ ਛੱਡਿਆ ਕੀ?
ਮੰਮੀ ਸਵੇਰੇ ਤੇ ਚੰਗੇ ਭਲੇ ਇੱਥੇ ਹੀ।
ਨਹੀਂ ਉਹ ਮੂੰਹ ਚ ਕੱਢਣ ਜੋਗੇ ਨਹੀਂ ਲੋਕਾਂ ਦੇ ਸਾਹਮਣੇ ਰਹਿ ਗਏ, ਪਤਾ ਨਹੀਂ ਕਿੱਥੇ ਜਾ ਕੇ ਲੁੱਕ ਗਏ ਆ।
ਇੱਕ ਤੇ ਲੋਕਾਂ ਮਗਰ ਬੜਾ ਲੱਗਦੇ ਆ, ਲੋਕੀ ਪਤਾ ਨਹੀਂ ਕੀ ਕਹਿੰਦੇ, ਆਪਣਾ ਘਰ ਵੇਖੀਦਾ ਕਿ ਲੋਕਾਂ ਮਗਰ ਹੀ ਕਰਨ ਜਾਣਾ ਵਾ? ਲੋਕੀ ਦੇਣ ਆਉਂਦੇ ਆ।
ਤੇ ਮੇਰੇ ਕਾ ਹੈ ਕੀ ਆ, ਘਰ ਰਹਿ ਗਿਆ ਹੁਣ ਕੀ ਰਹਿ ਗਿਆ ਵਾ, ਕਿਹੜੇ ਸਿਰ ਤੇ ਬਹਿਣ ਹੁਣ?
ਤੇ ਕੀ ਰਹਿ ਗਿਆ ਘਰ? ਸਾਰਾ ਕੁਝ ਹੈਗਾ, ਕੀ ਵੇਖ ਗਿਆ ਵਾ?
ਪੈਲੀ ਤੇ ਕਿਤੇ ਮਾਸਾ ਨਹੀਂ ਰਹਿ ਗਈ, ਹੁਣ ਕੀ ਖਾਓਗੇ ਗਾੜੀ?
ਮੰਮੀ ਇੱਥੇ ਹੀ ਹੋਣੇ ਆ, ਐਵੇਂ ਨਾ ਟੈਨਸ਼ਨ ਲਈ ਜਾਓ, ਕਿਤੇ ਗਏ ਹੋਣੇ ਕਿਸੇ ਦੇ ਨਾਲ।
ਮੰਮੀ ਨੇ ਤਾਂ ਬਸ ਜਦੋਂ ਦੀ ਆਪਾਂ ਇਸ ਘਰ ਚ ਆ ਗਈਆਂ ਵਾ ਨਾ, ਉਦੋਂ ਦਾ ਬਸ ਇਹੋ ਕੰਮ ਹੀ ਰਿਹਾ ਵਾ।
ਚੱਲ ਪਤਾ ਲੱਗ ਜੂਗਾ ਤੁਹਾਨੂੰ, ਤੁਸੀਂ ਨਹੀਂ ਇੱਥੇ ਆਉਣ ਦੇਣੀ ਵਾਰੀ।
ਡੂਣੇ ਫੜ ਕੇ ਤੁਰੇ ਫਿਰਨਾ, ਏਦਾਂ ਕਰੀ ਜਾਣਾ, ਉਹ ਗੱਲਾਂ ਤੁਹਾਡੀਆਂ ਸੱਚ ਹੁੰਦੀਆਂ ਵਾ, ਹੋਰ ਕੀ ਆ।
ਹਾਂ, ਹੁਣ ਤਾਂ ਤੁਸੀਂ ਨੇ ਸਾਰਾ ਕੁਝ ਕੱਖ ਕਰ ਦਿੱਤਾ ਵਾ, ਸਾਰਾ ਕੁਛ ਹੀ ਤੁਸੀਂ ਤਾਂ ਵਿਗਾੜਿਆ ਮੇਰਾ।
ਕੀ ਮੰਮੀ ਇਹ ਵਿਗਾੜ ਦਿੱਤਾ ਵਾ?
ਕਿਤੇ ਮੈਂ ਇੰਨੀ ਪੈਲੀ ਨੂੰ ਹੱਥ ਨਹੀਂ ਲਾਉਣ ਦਿੱਤਾ ਜਿਹੜਾ ਤੁਸੀਂ ਦੋਵੇਂ ਜਣੀਆਂ ਵਕਾਈ।
ਜਿਹੜੀ ਵੀ ਚੀਜ਼ ਆਈ ਘਰ 'ਚ ਆਪਣੇ ਘਰ ਵਾਸਤੇ ਲਿਆਂਦੀ ਨਾ, ਕਿ ਬਗਾਨੇ ਨੂੰ ਤਾਂ ਨਹੀਂ ਦੇ ਆਏ।
ਤੇ ਪੈਲੀ ਵਾਪਸ ਆਈ ਜਾਣੀ, ਪੈਲੀ ਕਿਤੇ ਚਲ ਗਈ ਆ।
ਕਿੱਥੋਂ ਆਈ ਨਹੀਂ ਪੈਲੀ ਵਾਪਸ? ਦੱਸੋ ਮੈਨੂੰ, ਇੰਨੇ ਪੈਸੇ ਚੜੇ ਕਿੱਥੋਂ ਲੱਥਣੇ ਨੇ?
24 ਘੰਟੇ ਬਸ ਉਹਨਾਂ ਦੇ ਕੰਨੀ ਇੱਕੋ ਗੱਲ ਪਾਈ ਜਾਣੀ ਵੀ ਤੁਸੀਂ ਇਦਾਂ ਕਰਦੇ, ਤੁਸੀਂ ਉਦਾਂ ਕਰਦੇ, ਆਪਣਾ ਕਸੂਰ ਨਹੀਂ ਤੁਸੀਂ ਕੱਢਦੇ।
ਤੁਹਾਨੂੰ ਕੋਈ ਚਿੰਤਾ ਨਹੀਂ ਮੁੰਡਿਆਂ ਦੀ, ਮੈਨੂੰ ਵੱਢ ਵੱਢ ਖਾਈ ਜਾਣ ਡਈ ਅੰਦਰੋਂ ਅੰਦਰੀ ਵੀ ਮੇਰੇ ਮੁੰਡੇ ਕਿੱਥੇ ਚਲ ਗਏ ਨੇ।
ਤੇ ਕੀ ਪਤਾ ਤੁਹਾਡੇ ਨਾਲ ਨਹੀਂ ਗੱਲਬਾਤ ਹੋਈ, ਸਾਨੂੰ ਤਾਂ ਕੋਈ ਪਤਾ ਨਹੀਂ ਆ।
ਮੇਰੇ ਨਾਲ ਦੇ ਸਿਰ ਚੜ ਕੇ ਉਹਨਾਂ ਨੇ ਕੁਛ ਨਾ ਕੁਛ ਕਰਨਾ ਵਾ, ਤੇ ਜੇ ਕੁਛ ਹੋ ਗਿਆ ਨਾ ਮੈਂ ਤੁਹਾਨੂੰ ਨਹੀਂ ਜਿੰਦੀਆਂ ਛੱਡਣਾ।
ਉਹ ਮੰਮੀ ਉਹ ਇਦਾਂ ਨਹੀਂ ਸੋਚੀਦਾ ਹੈ।
ਉਹ ਕੀ ਪਤਾ ਤੁਸੀਂ ਕੋਈ ਗੱਲਬਾਤ ਕੀਤੀ ਆ, ਹੁਣ ਸਾਡਾ ਨਾਂ ਲਈ ਜਾਂਦੇ ਦੱਸ।
ਜਾਣਾ ਕਿੱਥੇ ਇਹਨਾਂ ਨੇ? ਸਵੇਰੇ ਤੇ ਚੰਗੇ ਭਲੇ ਸੀ।
ਉਹ ਜਾਣਾ ਕਿੱਥੇ ਆ, ਕਿਤੇ ਗਏ ਨਹੀਂ ਆ। ਕੀ ਪਤਾ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਵੇ ਤਾਂ ਹੁਣ ਸਾਡਾ ਨਾਂ ਲਈ ਜਾਂਦੇ ਆ, ਇਹਨਾਂ ਦਾ ਕੋਈ ਪਤਾ ਲੱਗਦਾ ਵਾ?
ਤੂੰ ਇਦਾਂ ਕਰ ਹਾਂ, ਚਾਚੀ ਘਰ ਜਾ ਤੇ ਵੇਖ ਕੇ ਆ ਭਲਾ ਉੱਥੇ ਤਾਂ ਨਹੀਂ ਬੈਠੇ ਕਿਤੇ। ਉਧਰ ਜੋਬਨ ਭਾਜੀ ਵੱਲ ਜਾਂਦੇ ਹੁੰਦੇ ਆ।
ਕੋਈ ਨਹੀਂ, ਵੇਖ ਆਉਂਦੀ ਆ ਮੈਂ ਜਾ ਕੇ।
ਜਾ ਵੇਖ ਕੇ ਆ।
ਹਾਂ, ਪਤਾ ਨਹੀਂ ਹੁਣ ਚਾਚੀ ਘਰੇ ਹੀ ਹੋਵੇ। ਚਾਚੀ
ਆ ਜਾ ਰੁਪਿੰਦਰ, ਆ ਜਾ, ਆ ਜਾ, ਘਰੇ ਹੀ ਆ।
ਘਰੇ ਹੀ ਹੋ? ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ।
ਬਸ ਬੈਠੇ ਆ। ਚਾਚਾ ਜੀ ਹੋਣੀ ਕਿੱਥੇ ਆ?
ਉਹ ਤੇ ਸ਼ਹਿਰ ਨੂੰ ਗਏ ਜਰੀਕਾ।
ਘਰ ਨਹੀਂ ਹੈਗੇ?
ਨਹੀਂ, ਆਉਣੀ ਵਾਲੇ ਆ, ਕੰਮ ਹੀ ਕੋਈ?
ਨਹੀਂ ਨਹੀਂ, ਕੰਮ ਤੇ ਕੋਈ ਨਹੀਂ ਸੀ, ਉਦਾਂ ਹੀ ਬਸ ਮੈਂ ਆਈ ਸੀ ਜਰਾ ਕੁ।
ਮੈਨੂੰ ਤੂੰ ਡਰੀ ਡਰੀ ਲੱਗਣ ਡਈ, ਕੀ ਗੱਲ ਹੋਈ ਆ? ਘਰ ਸਭ ਠੀਕ ਠਾਕ ਆ?
ਨਹੀਂ ਨਹੀਂ, ਹਾਂਜੀ ਠੀਕ ਠਾਕ, ਸਾਰੇ ਵਧੀਆ ਆ।
ਮੰਮੀ ਠੀਕ ਆ?
ਹਾਂਜੀ ਉਹ ਵੀ ਠੀਕ ਨੇ। ਤੇ ਉਹ ਲਵਲੀ ਹੋਣੀ ਨਹੀਂ ਵੇਖੇ ਕਿਤੇ ਇੱਧਰ ਆਏ?
ਨਹੀਂ, ਇੱਧਰ ਤੇ ਆਏ ਨਹੀਂਗੇ ਪੁੱਤ। ਚਾਚਾ ਤੇਰਾ ਵੀ ਸਵੇਰ ਦਾ ਹੀ ਸ਼ਹਿਰ ਗਿਆ ਵਾ, ਹੁਣੇ ਆਉਣ ਹੀ ਵਾਲੇ ਆ ਸਗੋਂ।
ਅੱਛਾ,
ਪਿੰਡ ਸਭ ਠੀਕ ਠਾਕ ਆ ਤੇਰੇ?
ਹਾਂਜੀ ਹਾਂਜੀ ਵਧੀਆ, ਸਭ ਠੀਕ ਠਾਕ ਆ। ਮੈਂ ਤਾਂ ਉਦਾਂ ਹੀ ਆਈ, ਮੈਂ ਕਿਹਾ ਚਲੋ ਘਰ ਨਹੀਂ ਹੈ, ਰੋਟੀ ਖਾਣੀ ਸੀ ਤੇ ਉਡੀਕਣ ਦੀ ਸੀ, ਤੇ ਮੈਂ ਕੀ ਪਤਾ ਤੁਹਾਡੇ ਦਰ ਚਾਚੇ ਲਾਗੇ ਨਾ ਆ ਗਏ ਹੁਣ ਕਿਤੇ।
ਅੱਛਾ, ਬੰਬੀ ਤੇ ਨਾ ਗਿਆ ਹੋਵੇ ਕਿਤੇ,
ਆ ਸ਼ਾਇਦ ਹੋ ਸਕਦਾ ਵਾ।
ਝੋਨੇ ਝਾਨੇ ਵੱਢਣ ਵਾਲੇ ਵੇਖਣ ਵੂਖਣ ਗਿਆ ਹੋਊਗਾ।
ਠੀਕ ਠੀਕ ਆ। ਆ ਮੈਂ ਵੀ ਉਦਾਂ ਹੀ ਨਾ, ਮੈਂ ਚੱਲ ਟਾਈਮ ਕਿੰਨਾ ਹੋ ਗਿਆ ਵਾ ਤੇ ਖਾਈਏਗਾ ਰੋਟੀ ਪਾਣੀ ਆ, ਤੇ ਤਾਂ ਕਰਕੇ ਉਹ ਐਵੇਂ ਧਿਆਨ ਜਿਹਾ ਹੋਇਆ ਸੀ।
ਆਹੋ, ਫਿਕਰ ਹੁੰਦਾ ਹੀ ਆ ਬੰਦਾ ਘਰੋਂ ਗਿਆ ਹੋਵੇ ਤੇ।
ਕੋਈ ਨਹੀਂ, ਆ ਜਾਂਦੇ ਮੰਮੀ ਤੇ ਹੁਣੇ ਆ।
ਕੋਈ ਗੱਲ ਨਹੀਂ, ਚਾਚਾ ਤੇਰਾ ਵੀ ਆਉਣ ਵਾਲਾ, ਪੁੱਛਦੇ ਆ ਤੁਹਾਨੂੰ ਤਾਂ ਨਹੀਂ ਕਿਤੇ ਮਿਲੇ ਮੁਲੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਜੇ ਕਿਤੇ ਆਉਣਗੇ ਇੱਧਰ ਉੱਧਰ ਤੇ ਦੱਸ ਦਿਓ ਮਾੜਾ ਜਿਹਾ, ਕਿਉਂ ਘਰ ਡਿੱਕਣ ਦੇ।
ਕੋਈ ਨਹੀਂ, ਦੱਸ ਦੂੰਗੀ।
ਆ।
ਡਰੀ ਆ ਉਦਾਂ ਵੀ ਲਵਲੀ ਕਿੱਥੇ, ਲਵਲੀ ਕਿੱਥੇ ਆ। ਲਵਲੀ ਨੇ ਕਿੱਥੇ ਜਾਣਾ ਸੀਗਾ? ਘਰੋਂ ਕਿੱਥੇ ਚਲ ਗਿਆ ਉਹ? ਜਾਂ ਬੰਬੀ ਤੇ ਜਾਂਦਾ ਹੁੰਦਾ ਵਾ ਤੇ ਜਾਂ ਘਰ। ਉਹਨਾਂ ਨੂੰ ਤਾਂ ਜਾਣ ਜੋਗਾ ਕਿਤੇ ਛੱਡਿਆ ਹੀ ਨਹੀਂ ਤੁਸੀਂ, ਪੇਡੇ ਉੱਡੇ ਤੇ ਮੂੰਹ ਹੀ ਵਿਖਾ ਲਏ। ਜਿੱਧਰ ਗਏ ਸੀ ਉਹ ਕੰਮ ਹੋ ਗਿਆ ਵਾ?
ਓਏ ਆਹੋ, ਤਰੀਕ ਹੀ ਤਰੀਕ ਪੈ ਗਈ ਆ।
ਚੱਲ ਹੁਣ ਕਿੰਨੀ ਪੈ ਗਈ ਆ?
ਅਗਲੇ ਮਹੀਨੇ ਦੀ 12 ਪਈ ਆ।
ਆ ਵੀ ਸਿਆਪਾ ਹੀ ਆ, ਕਦੋਂ ਦਾ ਕੰਮ ਚੱਲਣ ਡਿਆ, ਨਾ ਮੁੱਕਦਾ ਵਾ ਨਾ ਖਲਾਸੀ ਹੁੰਦੀ ਆ।
ਉਹ ਤੈਨੂੰ ਪਤਾ ਅਦਾਲਤਾਂ ਦੇ ਕੰਮ ਫਿਰ ਇਦਾਂ ਹੀ ਆ।
ਉਹੀ ਗੱਲ, ਉਹਨਾਂ ਦਾ ਮੂੰਹ ਹਿਲਦਾ ਵਾ, ਭਾਵੇਂ ਆਪ ਨੂੰ ਕਿੰਨਾ ਵੀ ਜ਼ਰੂਰੀ ਕੰਮ ਹੋਵੇ ਛੱਡ ਕੇ ਜਾਣਾ ਹੀ ਪੈਂਦਾ ਵਾ।
ਇਹ ਆਹੋ, ਇਹ ਤਾਂ ਹੈ ਹੀ ਆ।
ਤੇ ਉਹ ਮੇਰੀ ਗੱਲ ਸੁਣੋ, ਰੁਪਿੰਦਰ ਆਈ ਸੀਗੀ।
ਕੀ ਕਹਿੰਦੀ ਆ?
ਕਹਿਣਾ ਉਹਨੇ ਕੀ ਆ, ਲਵਲੀ ਨੂੰ ਲੱਭਣ ਡਈ ਸੀ। ਇਹ ਚਾਚੀ ਜੀ ਲਵਲੀ ਇੱਧਰ ਨਹੀਂ ਆਇਆ? ਮੈਂ ਕਿਹਾ ਨਹੀਂ ਇੱਧਰ ਤਾਂ ਨਹੀਂ ਆਇਆ। ਚਾਚਾ ਜੀ ਨਹੀਂ ਘਰ? ਮੈਂ ਕਿਹਾ ਨਹੀਂ, ਉਹ ਤੇ ਸ਼ਹਿਰ ਨੂੰ ਗਏ, ਆਉਣੀ ਵਾਲੇ ਆ।
ਤੇ ਉਹ ਕਿਤੇ ਬੰਬੀ ਬੰਬੀ ਤੇ ਗਿਆ ਹੋਊਗਾ, ਹੋਰ ਉਹਨੇ ਕਿੱਥੇ ਜਾਣਾ?
ਰੰਗ ਉਹਦਾ ਉੱਡਿਆ ਸੀ, ਪਤਾ ਨਹੀਂ ਕਿਉਂ। ਮੈਂ ਤਾਂ ਪੁੱਛਿਆ, ਮੈਂ ਕਿਹਾ ਘਰ ਸਭ ਠੀਕ ਠਾਕ ਆ, ਤੇਰੇ ਪੇਕੇ ਪਰਿਵਾਰ ਵਾਲ ਠੀਕ ਵਾ, ਕੀ ਗੱਲ ਵਾ, ਕਿਉਂ ਇੰਨਾ ਡਰੀ ਜੀ ਆ? ਨਹੀਂ ਨਹੀਂ ਚਾਚੀ ਜੀ, ਰੋਟੀ ਖਾਣੀ ਸੀ ਤਾਂ ਕਰਕੇ ਉਹਨਾਂ ਨੂੰ ਲੱਭਣ ਡਈ ਆ। ਰੋਟੀ ਨਹੀਂ ਸੀ ਖਾਣੀ, ਹੁਣ ਸ਼ਰਮ 'ਚ ਮਰਨ ਡਈਆਂ ਵਾ। ਉਹਨਾਂ ਦਾ ਤਾਂ ਜੀਣਾ ਇਹਨਾਂ ਨੇ ਹਰਾਮ ਕਰਤਾ ਸੀ। ਕੋਈ ਆਂਦੀ ਸੀ ਮੈਨੂੰ 25 ਲੱਖ ਚਾਹੀਦਾ, ਕੋਈ ਆਂਦੀ ਸੀ ਮੈਨੂੰ 30 ਲੱਖ ਚਾਹੀਦਾ, ਉਹਨਾਂ ਨੂੰ ਕਰਤਾ ਕੰਗਾਲ। ਹੁਣ ਗਾੜੀ ਟਾਈਮ ਕਿੱਦਾਂ ਲੰਘਣਾ ਵਾ?
ਟਾਈਮ ਅਜੇ ਹੈਗੀ ਆ ਪੈਲੀ ਉਹਨਾਂ ਕੋਲ।
ਮੇਰੀ ਗੱਲ ਸੁਣੋ, ਪੈਲੀ ਨੂੰ ਜਦੋਂ ਇੱਕ ਵਾਰ ਹੱਥ ਲਾ ਲਈਏ ਨਾ, ਉਹ ਟਿਕਦੀ ਨਹੀਂ ਹੁੰਦੀ ਬਹੁਤਾ ਚਿਰ। ਜੇ ਸਾਂਭੀ ਰਵੇ ਤਾਂ ਸਾਂਭੀ ਰਵੇ।
ਇਹ ਤਾਂ ਰਮਨ ਫਿਰ ਹੁਣ ਜਨਾਨੀਆਂ ਨੂੰ ਅਕਲ ਚਾਹੀਦੀ, ਜਦੋਂ ਜਦੋਂ ਜਿਹਦੀ ਇੱਕ ਦੂਜੀ ਤੋਂ ਵੱਧ ਵੱਧ ਕੇ ਖੜਦੀਆਂ ਸੀ ਪੈਸੇ, ਤੇ ਪੈਲੀ ਤੇ ਫਿਰ ਦੇਣੀ ਪੈਣੀ ਸੀ।
ਸਿਆਣੇ ਸੱਚ ਹੀ ਕਹਿੰਦੇ ਆ ਨਾ, ਬੰਦਾ ਕਮਾਈ ਕਰਕੇ ਜਨਾਨੀ ਦੇ ਹੱਥ ਤੇ ਲਿਆ ਕੇ ਪੈਸੇ ਰੱਖਦਾ ਵਾ ਤੇ ਘਰ ਜਨਾਨੀ ਬਣਾਉਂਦੀ ਆ, ਉਹਦੀ ਮਰਜ਼ੀ ਆ ਵੀ ਬਣਾਉਣਾ ਕਿ ਜਾੜਨਾ ਵਾ।
ਉਹ ਮੇਰੀ ਗੱਲ ਸੁਣ ਰਮਨ, ਮੁੰਡਿਆਂ ਦਾ ਕੋਈ ਕਸੂਰ ਨਹੀਂ ਆ, ਕਸੂਰ ਸਾਰਾ ਹੀ ਜਨਾਨੀਆਂ ਦਾ ਵਾ।
ਆ ਤਾਂ ਹੁਣ ਮੂੰਹ ਸੁੱਕਾ ਸੀ, ਭੱਜੀ ਫਿਰਨ ਡਈ ਉਹਨੂੰ ਲੱਭਦੀ।
ਉਹ ਮੈਨੂੰ ਤੇ ਇਹ ਆ ਵੀ ਕਿਤੇ ਨੇ ਖਾ ਖੂਦ ਨਹੀਂ ਲਿਆ ਕੁਛ।
ਉਹ ਨਹੀਂ ਨਹੀਂ, ਕੱਖ ਨਹੀਂ ਹੁੰਦਾ, ਇੱਥੇ ਕਿਤੇ ਬੈਠਾ ਬੂਠਾ ਹੋਣਾ ਬੰਬੀ ਤੇ ਜਾ ਕੇ। ਹੁਣ ਵੀ ਪੈਸੇ ਪੂਹੇ ਮੰਗਦੀ ਹੋਣੀ ਆ, ਉਹ ਜਾ ਕੇ ਬੰਬੀ ਤੇ ਬੈਠਾ ਹੋਣਾ ਵਾ।
ਚਾਚੀ ਜੀ।
ਉਹ ਇਸ ਗੱਲ ਦਾ।
ਲੈ ਸੰਦੀਪ ਆਈ ਆ, ਆ ਜਾ ਸੰਦੀਪ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਹਾਂ, ਵਧੀਆ ਵਧੀਆ, ਠੀਕ ਆ।
ਚੱਲੇ ਕਿਤੇ?
ਨਹੀਂ ਨਹੀਂ, ਚਾਚਾ ਜੀ ਤੇਰੇ ਆਏ ਸ਼ਹਿਰੋਂ, ਉਹੋ ਹੀ ਬੈਠੇ ਡੇ ਗੱਲਾਂ ਬਾਤਾਂ ਕਰਨ।
ਅੱਛਾ ਅੱਛਾ, ਠੀਕ ਆ ਠੀਕ ਆ। ਤੇ ਮੈਂ ਤੁਹਾਡੇ ਵੱਲ ਆਈ ਸੀ, ਇੱਧਰ ਨਹੀਂ ਆਏ ਭਲਾ ਇਹ?
ਹਾਂ ਪੁੱਤ। ਦਲਜੀਤ?
ਹਾਂਜੀ।
ਨਹੀਂ ਨਹੀਂ, ਇੱਥੇ ਤੇ ਨਹੀਂ ਆਇਆ। ਸਗੋਂ ਨਾ ਮੇਰੀ ਸੁਣ ਗੱਲ, ਅੱਗੇ ਰੁਪਿੰਦਰ ਵੀ ਆਈ ਸੀ, ਉਹ ਵੀ ਲਵਲੀ ਨੂੰ ਲੱਭਦੀ ਫਿਰਦੀ ਸੀ, ਹੁਣ ਤੂੰ ਕਹਿਣ ਡਈ ਆ।
ਪਤਾ ਨਹੀਂ ਦੋਵੇਂ ਜਣੇ ਕਿੱਥੇ ਚੱਲ ਗਏ ਆ, ਦੱਸ ਕੇ ਵੀ ਨਹੀਂ ਗਏ, ਪਤਾ ਨਹੀਂ ਸ਼ਹਿਰ ਗਏ ਆ।
ਘਰ ਲੜਾਈ ਲੜੂਈ ਤੇ ਨਹੀਂ ਹੋਈ?
ਉਹ ਨਹੀਂ ਨਹੀਂ ਚਾਚਾ ਜੀ, ਲੜਾਈ ਤਾਂ ਨਹੀਂ ਹੋਈ, ਸਵੇਰੇ ਚੰਗੇ ਭਲੇ ਹੀ ਦੋਵੇਂ ਜਣੇ ਬਾਹਰ ਨਿਕਲੇ ਆ, ਉਹ ਤੋਂ ਬਾਅਦ ਪਤਾ ਨਹੀਂ ਲੱਗਾ ਕਿੱਥੇ ਚੱਲ ਗਏ ਆ।
ਕੋਈ ਗੱਲ ਨਹੀਂ, ਝੋਨਾ ਝਾਨਾ ਵਢਾਉਣ ਵਾਲਾ ਵਾ, ਖੁਰੇ ਵੇਖਣ ਗਏ ਹੁਣ ਵੀ ਜੇ ਪੱਕਾ ਤੇ ਵਢਾ ਹੀ ਲਈਏ।
ਫੋਨ ਕੀਤਾ ਸੀ, ਫੋਨ ਵੀ ਨਹੀਂ ਚੁੱਕਣ ਡੇ।
ਚੱਲ ਕੋਈ ਨਹੀਂ, ਆ ਜਾਂਦੇ ਆ, ਘੜੀ ਪਲ ਡੀਕੋ।
ਮੰਮੀ ਡੇ ਹੀ ਕਹਿਣ।
ਦੋਵੇਂ ਨਹੀਂ ਲੱਭਣ ਦੇ, ਸਮਝ ਨਹੀਂ ਆਉਂਦੀ ਗੱਲ ਦੀ।
ਇਕੱਠੇ ਚੱਲ ਗਏ ਹੋਣਗੇ ਬੰਬੀ ਵੱਲ ਨੂੰ, ਹੋਰ ਕਿੱਥੇ ਜਾਣਾ ਉਹਨਾਂ ਨੇ?
ਮੰਮੀ ਕਹਿਣ ਡੇ ਹਵੇਲੀ ਵੱਲ ਵੀ ਹੈਨੀ ਆ, ਪਤਾ ਨਹੀਂ ਲੱਗਣ ਡਿਆ ਹੁਣ ਕਿੱਥੇ ਚੱਲ ਗਏ ਆ।
ਕੋਈ ਗੱਲ ਨਹੀਂ ਪੁੱਤ, ਫਿਕਰ ਕਰਨ ਦੀ ਲੋੜ ਨਹੀਂਗੀ। ਜੇ ਲੋੜ ਵਾ ਤੇ ਤੇਰੇ ਚਾਚੇ ਨੂੰ ਕੱਲਾ ਵੇਖ ਕੇ ਆਉਣਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਫੋਨ ਕਰਕੇ ਵੇਖਨੀ ਆ ਤੇ ਜੇ ਤੁਹਾਨੂੰ ਕੋਈ ਪਤਾ ਲੱਗੂਗਾ ਨਾ ਤੇ ਦੱਸ ਦਿਓ ਮਾੜਾ ਜਿਹਾ ਸਾਨੂੰ।
ਚੱਲ ਕੋਈ ਨਹੀਂ, ਮੈਂ ਵੀ ਦੱਸ ਦੂੰਗੀ, ਜੇ ਲੋੜ ਪਊ ਤਾਂ ਫੋਨ ਕਰ ਦੀ ਤੇਰੇ ਚਾਚਾ ਜੀ ਜਾ ਕੇ ਤੇ ਲੱਭ ਲੈਣਗੇ।
ਕੋਈ ਨਹੀਂ, ਦੱਸ ਦਿੰਦੇ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਚੰਗਾ। ਮੇਰੀ ਗੱਲ ਸੁਣੋ, ਮੈਨੂੰ ਤੇ ਫਿਕਰ ਹੋਣ ਡਈ ਆ, ਕਿਤੇ ਚੰਗਾ ਕਰਦਿਆਂ ਕਰਦਾ ਨਾ ਮਾੜਾ ਹੀ ਨਾ ਹੋ ਜੇ। ਦੋਵੇਂ ਜਾਣੇ ਨਹੀਂ ਲੱਭਣ ਡੇ, ਕਿੱਥੇ ਚਲ ਗਏ ਹੋਣਗੇ? ਮੈਂ ਨਹੀਂ, ਤੁਸੀਂ ਜਾਓ ਹਾਂ ਵੇਖੋ ਭਲਾ।
ਉਹ ਮੇਰੀ ਗੱਲ ਸੁਣ ਰਮਨ, ਪੈਸੇ ਫੰਡ ਲੱਗੇ ਤੇ ਡਰਦੇ ਨਹੀਂ ਸੀ। ਹੁਣ ਜਦੋਂ ਸੋਚਿਆ ਹੋਊਗਾ ਵੀ ਪੈਲੀ ਜਾਂਦੀ ਰਹੀ ਆ ਤੇ ਹੁਣ ਮਰਨਾ ਹੀ ਆ, ਫਿਰ ਕੀ ਕਰਨਾ?
ਉਹ ਚੱਲ ਇਹ ਗੱਲ ਨਾ ਕਹੋ, ਫਿਰ ਵੀ ਗੁਆਂਢ ਮੱਥਾ ਵਾ, ਆਪਣੇ ਜੀ ਆ।
ਉਹ ਜੀ ਤੇ ਆਪਣੇ ਹੈਗੇ ਆ।
ਚੱਲ ਨਹੀਂ ਸੋਚਦੇ ਤੇ ਕੀ ਕਰਨਾ ਫਿਰ?
ਹੁਣ ਅਸੀਂ ਲੱਖਾਂ ਰੁਪਈਏ ਦਿੱਤੇ, ਅਸੀਂ ਤੇ ਪੈਲੀ ਲਿਖਾਉਣੀ ਲਿਖਾਉਣੀ ਸੀ।
ਚੱਲ ਕੋਈ ਨਹੀਂ, ਹੁਣ ਜਾ ਕੇ ਵੇਖੋ ਤਾਂ ਸਹੀ, ਫਿਰ ਵੀ ਤੁਹਾਡੇ ਭਰਾ ਦਾ ਫੋਨ ਵਾ, ਇਦਾਂ ਨਹੀਂ ਕਰੀਦਾ ਹੁੰਦਾ।
ਉਹ ਚੱਲ ਮੈਂ ਵੇਖ ਕੇ ਆਉਣਾ ਤੇਰੇ ਕਹਿਣ ਤੇ।
ਆਹੋ ਵੇਖਿਓ ਬੰਬੀ ਵੱਲ। ਹੁਣ ਇਹਨਾਂ ਨੂੰ ਮੈਂ ਕੀ ਕਹਿੰਦੀ, ਮੈਨੂੰ ਤੇ ਆਪ ਇਦਾਂ ਦਾ ਹੀ ਕੰਮ ਲੱਗਦਾ ਵਾ। ਪੈਲੀ ਵੀ ਵੇਚਤੀ ਆ, ਹੋਰ ਵੀ ਆਸਿਓਂ ਪਾਸਿਓਂ ਬਥੇਰੇ ਥਾਵਾਂ ਤੋਂ ਪੈਸੇ ਚੁੱਕੇ ਆ। ਜਿਹਦੇ ਕੋਲ ਪੈਸੇ ਲਏ ਉਹਨਾਂ ਤੋਂ ਵੱਡ ਵੱਡ ਖਾਣਾ ਹੀ ਆ ਵੀ ਮੇਰੇ ਪੈਸੇ ਵਾਪਸ ਕਰ, ਤੇ ਇਹਨਾਂ ਨੇ ਕਿੱਥੋਂ ਵਾਪਸ ਕਰਨੇ ਆ? ਹੁਣ ਸ਼ਰਮ ਆਈ ਹੋਣੀ ਆ। ਵੇਖ ਸਹੀ, ਦੋਵਾਂ ਦੀਆਂ ਜ਼ਬਾਨਾਂ ਹੁਣ ਤਾਲੂ ਨਾਲ ਲੱਗੀਆਂ, ਭੱਜੀਆਂ ਫਿਰਨ ਡਈਆਂ। ਲਵਲੀ ਨਹੀਂ ਆਇਆ, ਦਲਜੀਤ ਨਹੀਂ ਆਇਆ, ਹੁਣ ਲੱਭੋ ਨਖੱਤੀਓ ਉਹਨਾਂ ਨੂੰ। ਉਦੋਂ ਤੁਹਾਡੇ ਖਰਚੇ ਜਿਹੜੇ ਆ ਨਾ ਵੱਧਦੇ ਹੀ ਜਾਂਦੇ ਸੀ।
ਮੈਂ ਨਾ ਇਦਾਂ ਦੀ ਬੇਇੱਜ਼ਤੀ ਵਾਲੀ ਜ਼ਿੰਦਗੀ ਨਹੀਂ ਜੀ ਸਕਦਾ। ਜਿੱਥੇ ਜਾਈਏ ਨਾ ਲੋਕੀ ਗੱਲਾਂ ਹੀ ਕਰਦੇ ਆ, ਨਾ ਬਾਹਰ ਨਿਕਲਣ ਜੋਗੇ ਆ ਤੇ ਨਾ ਮੋਟਰ ਤੇ ਜਾਣ ਜੋਗੇ ਆ। ਹੁਣ ਆਹੀ ਹੱਲ ਵਾ, ਜ਼ਿੰਦਗੀ ਖਤਮ ਕਰ ਲੈਣੀ ਆਪਣੀ।
ਹਾਏ ਹਾਏ, ਆ ਕੀ ਕਰਨ ਡੇ ਤੁਸੀਂ?
ਕੀ ਗੱਲ ਆ?
ਪਾਗਲ ਤਾਂ ਨਹੀਂ ਹੋ ਗਏ ਤੁਸੀਂ?
ਉਹ ਰਹਿਣ ਦੇ ਸੰਦੀਪ, ਉਹ ਮੈਂ ਦੁਖੀ ਹੋ ਗਿਆ ਤੁਹਾਡੇ ਤੋਂ, ਛੱਡ ਦੇ।
ਤੁਸੀਂ ਪਾਗਲ ਹੋ ਗਏ ਆ? ਛੱਡੋ ਇਹਨੂੰ। ਕੀ ਤੁਸੀਂ ਦੁਖੀ ਹੋ ਗਏ ਆ? ਸ਼ਦਾ ਹੋ ਗਿਆ ਤੁਹਾਨੂੰ ਤੇ।
ਉਹ ਮੇਰੀ ਗੱਲ ਸੁਣ, ਤੁਸੀਂ ਥੱਲੇ ਲਾਤਾ ਸਾਨੂੰ, ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ ਆਪਾਂ।
ਕੀ ਥੱਲੇ ਲਾਤਾ ਤੁਹਾਨੂੰ? ਘਰ ਦਾ ਹੀ ਸਮਾਨ ਬਣਿਆ ਨਾ, ਅਸੀਂ ਪੇਕੇ ਤੇ ਨਹੀਂ ਛੱਡ ਆਈਆਂ।
ਉਹ ਸਭ ਕੁਝ ਚੁੱਕ ਕੇ ਪੇਕੇ ਲੈ ਗਈਆਂ, ਹੋਰ ਕੀ ਕਹਿਣ ਡਿਆ ਮੈਂ ਤੈਨੂੰ?
ਗੱਡੀ ਤੇ ਤੁਹਾਡੇ ਘਰ ਲੱਗੀ ਨਾ, ਉਹ ਤੇ ਪੇਕੇ ਛੱਡ ਆਏ।
ਉਹ ਗੱਡੀ ਨੂੰ ਤੇਲ ਪਾ ਕੇ ਨਾ ਅੱਗ ਲਾ ਦੇ, ਹੁਣ ਚਲਾਉਣੀ ਕਰਨਾ ਵਾ, ਪੈਸਾ ਤੇ ਕੋਲ ਹੈ ਨਹੀਂ ਕੋਈ।
ਚਲੋ ਆ ਚਲੀਏ ਘਰ।
ਮੈਂ ਨਹੀਂ ਜਾਣਾ ਜਾਣਾ, ਘਰ ਜਾ, ਚੱਲ ਜਾ, ਮੈਨੂੰ ਆਪਣਾ ਕੰਮ ਕਰਨ ਦੇ।
ਮੈਂ ਕਹਿਣ ਡਈ ਛੱਡੋ ਉਹਨੂੰ, ਚਲੋ ਘਰ।
ਜਿੰਨਾ ਕਰਜ਼ਾ ਸਿਰ ਤੇ ਹੋ ਗਿਆ ਵਾ ਨਾ, ਇਹੋ ਜਿਹੀ ਜ਼ਿੰਦਗੀ ਜੀਣ ਨਾਲ ਨਾ ਮੌਤ ਹੀ ਚੰਗੀ ਆ। ਰੁਪਿੰਦਰ ਦੇ ਮਗਰ ਲੱਗ ਕੇ ਨਾ ਤੇ ਮੈਂ 2 ਕਿੱਲੇ ਵੇਚਤੇ, ਸਾਰੇ ਪੈਸੇ ਸਹੁਰਿਆਂ ਨੂੰ ਦੇ ਦਿੱਤੇ ਤੇ ਉੱਥੋਂ ਹੁਣ ਆਸ ਹੀ ਕੋਈ ਨਹੀਂ ਵੀ ਇੱਕ ਰੁਪਈਆ ਵੀ ਮੋੜ ਦੇਣ ਉਹ। ਤੇ ਜਿਹੜੇ ਲੋਕੀ ਗੱਲਾਂ ਕਰਦੇ ਆ ਪੈਸੇ ਲੈਣ ਵਾਲੇ, ਉਹਨਾਂ ਨੂੰ ਮੂੰਹ ਮੈਂ ਕਿੱਦਾਂ ਦੱਸਾਂ ਵੀ ਮੈਂ ਕਿੱਥੋਂ ਪੈਸੇ ਲੈਣੇ ਆ ਤੇ ਕਿੱਦਾਂ ਤੁਹਾਨੂੰ ਦੇਣੇ ਆ। ਇਹ ਤੋਂ ਚੰਗਾ ਨਾ ਆਪਣੀ ਜ਼ਿੰਦਗੀ ਜਿਹੜੀ ਆ ਨਾ ਖਤਮ ਹੀ ਕਰਦਾ। ਇਹਦਾ ਇੱਕੋ ਇੱਕ ਹੀ ਹੱਲ ਵਾ, ਹੋਰ ਕੋਈ ਹੱਲ ਨਹੀਂ ਇਹਦਾ।
ਇੱਕ ਤੇ ਪਤਾ ਨਹੀਂ ਕਿੱਥੇ ਚਲ ਗਏ, ਨਾ ਲੱਭਣ ਹੀ ਦਏ ਆ। ਤੇ ਬੰਦਾ ਫੋਨ ਫਾਨ ਹੀ ਚੁੱਕ ਲੇ ਕਿਤੇ।
ਹਾਏ ਹਾਏ, ਆ ਕੀ ਕਰਨ ਲੱਗੇ? ਛੱਡੋ ਇਹਨੂੰ।
ਉਹ ਮੇਰੀ ਗੱਲ ਸੁਣ, ਛੱਡ ਦੇ ਇਹਨੂੰ।
ਉਹ ਦਿਮਾਗ ਖਰਾਬ ਹੋ ਗਿਆ, ਛੱਡ ਦੋ ਮੈਂ ਕਹਿੰਦੀ ਆ। ਇੱਕੋ ਕੰਮ ਹੀ ਕਰੀ ਜਾਂਦੇ ਆ। ਇਹਨੂੰ ਕੀ ਕਰਨਾ ਵਾ?
ਉਹ ਮੇਰੀ ਸੁਣ ਗੱਲ, ਮੈਂ ਨੀ ਗਾ ਜੀਣਾ ਹੈਗਾ।
ਉੱਠੋ ਤੇ ਚਲੋ ਘਰ।
ਉਹ ਮੈਂ ਨੀ ਗਾ ਜਾਣਾ, ਮੈਨੂੰ ਫੜਾ ਬੋਤਲ।
ਸਾਰਾ ਟੱਬਰ ਲੱਭਣ ਦੇ, ਕਦੀ ਸ਼ਦਾਈ ਹੋ ਗਏ ਆਪਾਂ, ਕਦੀ ਇੱਧਰ ਉੱਧਰ ਵੇਖ ਕੇ। ਚਲੋ ਉੱਠੋ ਤਾਂ।
ਉਹ ਮੇਰੀ ਗੱਲ ਸੁਣ, ਮੈਂ ਨੀ ਗਾ ਜਾਣਾ, ਘਰ ਦਾ ਥੇ ਕਰਕੇ ਸੁੱਟਤਾ ਵਾ ਤੂੰ।
ਦੱਸ ਇੱਕੋ ਗੱਲ ਹੀ ਕਰੀ ਜਾਂਦੇ ਆ, ਸਾਨੂੰ ਕੀ ਗੱਲ ਫਿਕਰ ਨਹੀਂ ਹੈਗੀ ਵੀ?
ਤੇ ਹੋਰ ਕਿਹੜੀ ਗੱਲ ਕਰਾਂ?
ਉੱਠੋ ਤੁਸੀਂ ਘਰ ਚਲੋ ਵੀ ਪਹਿਲਾਂ।
ਉਹ ਮੇਰੀ ਗੱਲ ਸੁਣ ਲੈ, ਮੈਂ ਨੀ ਗਾ ਜਾਣਾ ਜੁਣਾ ਘਰ।
ਘਰ ਜਾ ਕੇ ਜਿਹੜੀ ਗੱਲ ਮੰਨੀ ਦੀ ਹੋਈ ਦੀ, ਇਦਾਂ ਨਹੀਂ ਕਰੀਦਾ ਹੋਈਦਾ।
ਮੈਂ ਤੈਨੂੰ ਕਹਿਣ ਡਿਆ ਵਾ ਨਾ ਵੀ ਮੈਂ ਨੀ ਗਾ ਜਾਣਾ ਘਰ।
ਆ ਕਿਹੜਾ ਕੰਮ ਕਰਨ ਲੱਗੇ ਸੀ?
ਤੇ ਇਹੋ ਕੰਮ ਹੀ ਹੋਣਾ ਵਾ, ਰਹਿ ਕੀ ਗਿਆ ਵਾ ਸਾਡੇ ਕੋਲ?
ਚੱਲ ਬਾਬਾ ਤੁਹਾਡੇ ਗੜੀ ਹੱਥ ਜੋੜ ਦਿੰਦੇ ਆ, ਅੱਜ ਤੋਂ ਬਾਅਦ ਨਹੀਂ ਇਦਾਂ ਦੇ ਕੰਮ ਹੁੰਦੇ, ਠੀਕ ਆ ਨਾ?
ਹੱਥ ਜੋੜਿਆ ਕੀ ਹੋਣਾ ਵਾ? ਦੋ ਕਿੱਲੇ ਵਾਪਸ ਆ ਜਾਣਗੇ। ਸਾਰਾ ਪਿੰਡ ਨਾ ਥੂ ਥੂ ਕਰਨ ਡਿਆ ਵਾ, ਮੂੰਹ ਕੱਢਣ ਜੋਗੇ ਨਹੀਂ ਛੱਡਿਆ ਤੁਸੀਂ ਬਾਹਰ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਮਾਫ ਕਰ ਦੋ, ਦੁਬਾਰਾ ਇਦਾਂ ਦੀ ਗਲਤੀ ਨਹੀਂ ਕਰਦੇ।
ਉਹ ਮਾਫੀ ਮੂਫੀ ਦਾ ਮੈਨੂੰ ਨੀ ਗਾ ਪਤਾ, ਜਾ ਤੂੰ ਜਾ।
ਤੁਸੀਂ ਘਰ ਚਲੋ, ਮੈਨੂੰ ਨਹੀਂ ਪਤਾ ਪਹਿਲਾਂ। ਚਲੋ ਵੀ ਘਰ ਚਲੋ, ਗਾਂ ਘਰ ਇੱਕੋ ਗੱਲ ਕਰੀ ਜਾਂਦੇ ਆ ਵੀ। ਘਰ ਜਾਏ ਕਰ ਲਓ ਜਿਹੜੀ ਗੱਲ ਕਰਨੀ ਆ।
ਪਹਿਲਾਂ ਸਭ ਕੁਝ ਜਾੜ ਕੇ ਤੇ ਹੁਣ ਘਰੇ ਚੱਲੀਏ, ਘਰੇ ਚੱਲੀਏ ਲਾਇਆ ਵਾ।
ਚਲੋ ਚਲੋ ਤੁਸੀਂ ਚਲੋ ਗਾਂ।
ਤੁਸੀਂ ਕਿਹੜਾ ਕੰਮ ਕਰਨ ਲੱਗੇ ਸੀ ਦੋਵੇਂ ਜਣੇ, ਪਹਿਲਾਂ ਦੱਸੋ ਮੈਨੂੰ।
ਉਹ ਮੰਮੀ ਅੱਕ ਗਈਆਂ ਜ਼ਿੰਦਗੀ ਤੋਂ ਆਪਾਂ, ਬਾਹਰ ਜਾਈਏ ਲੋਕੀ ਗੱਲਾਂ ਕਰਦੇ ਆ, ਦੱਸੋ ਕਰੀਏ ਕੀ ਹੁਣ ਆਪਾਂ?
ਤੇ ਜਦੋਂ ਮੈਂ ਕਹਿੰਦੀ ਹੁੰਦੀ ਸੀ, ਹੁਣ ਜੀ ਪਛਤਾਉਂਦੇ ਜੇ, ਉਦੋਂ ਮੇਰੇ ਆਖੇ ਲਾ ਜਾਂਦੇ, ਇਹ ਕੰਮ ਤਾਂ ਨਾ ਹੁੰਦਾ।
ਉਹ ਇਹਨਾਂ ਨੂੰ ਸਮਝਾ ਹਾਂ ਜਿਹੜਾ ਸਭ ਕੁਝ ਕਰਾਇਆ ਵਾ।
ਇਹਨਾਂ ਨੂੰ ਅਕਲ ਚਾਹੀਦੀ ਆ। ਹੁਣ ਮਰ ਜਾਂਦੇ ਤੇ ਚੰਗੀਆਂ ਰਹਿਣਾ ਸੀ ਤੇ ਦੋਵਾਂ ਜਣੇ ਖੁਸ਼ ਹੋ ਜਾਣਾ ਸੀ।
ਮੰਮੀ ਜੇ ਬਚਾ ਕੇ ਲਿਆਏ ਤੇ ਆਪਾਂ ਹੀ ਲਿਆਏ ਆ, ਕਿਹੜਾ ਤੁਸੀਂ ਗਏ ਆ?
ਤੇ ਮੈਂ ਤਾਂ ਸਵੇਰ ਦੀ ਲੱਭਣ ਡਈ, ਤੁਹਾਡੇ ਦੁਆਲੇ ਹੋਣ ਡਈ ਵੀ ਕਿੱਥੇ ਚਲ ਗਏ ਆ।
ਤੇ ਮਰਨ ਦਿੰਦੀਆਂ ਨੂੰ ਫਿਰ।
ਜੇ ਮੈਨੂੰ ਪਤਾ ਸੀ ਤਾਂ ਹੀ।
ਤੇ ਚੱਲ ਕੋਈ ਨਹੀਂ ਮੰਮੀ, ਗਲਤੀ ਇਨਸਾਨ ਕੋਈ ਹੁੰਦੀ ਆ। ਚੱਲ ਜੇ ਹੋ ਗਈ ਆ, ਹੁਣ ਤੁਸੀਂ ਗੱਲ ਛੱਡ ਦੋ।
ਉਹ ਮਾਤਾ ਅੱਧਾ ਅੱਧਾ ਕਿੱਲਾ ਰਹਿ ਗਿਆ ਵਾ, ਹੁਣ ਮਰੀਏ ਨਾ ਤੇ ਕੀ ਕਰੀਏ?
ਗੱਲ ਮੈਂ ਕਿੱਦਾਂ ਛੱਡਦਾ? ਕੋਈ ਗੱਲ ਨਹੀਂ, ਜਿੰਨਾਂ ਦੀ ਥੋੜੀ ਹੁੰਦੀ ਉਹ ਵੀ ਤੇ ਰੋਟੀ ਖਾਂਦੇ ਹੀ ਆ। ਚੁੱਪ ਕਰਕੇ ਤੇ ਗਾੜੀ ਮਿਹਨਤ ਕਰੋ, ਮਿਹਨਤ ਕਰੋ ਦੋਵੇਂ ਭਰਾ ਰਲ ਕੇ। ਜਿੰਨਾਂ ਦੀ ਨਹੀਂ ਪੈਲੀ ਹੁੰਦੀ ਉਹ ਵੀ ਤੇ ਰੋਟੀ ਖਾਂਦੇ ਹੀ ਆ ਨਾ। ਕੋਈ ਗੱਲ ਨਹੀਂ, ਤੁਸੀਂ ਕੋਈ ਨਹੀਂ ਇਹੋ ਜਿਹਾ ਕੰਮ ਕਰਨਾ ਦੋਵਾਂ ਭਰਾਵਾਂ ਨੇ, ਚੰਗਾ? ਤੇ ਹੁਣ ਮੇਰੀ ਗੱਲ ਸੁਣ, ਦੋਵੇਂ ਨੇ ਮਿਹਨਤ ਕਰੋ ਤੇ ਤੁਸੀਂ ਵੀ ਗੱਲ ਸੁਣ ਲਓ ਦੋਵੇਂ ਜਣੀਆਂ, ਹੱਥ ਘੁੱਟ ਕੇ ਵਰਤਿਓ ਹੁਣ ਪੈਸੇ।
ਇਹ ਨਹੀਂ ਨਾ ਵਰਤਦੀਆਂ,
ਇਹੋ ਤੇ ਗੱਲ ਵਾ।
ਇੱਕ ਨੇ ਚੀਜ਼ ਲੈਣ ਦੀ ਦੂਜਿਆਂ ਦੀ ਮੈਨੂੰ ਵੀ ਚਾਹੀਦੀ ਆ।
ਹੁਣ ਨਹੀਂ ਇਹ ਕੰਮ ਹੋਣਾ ਚਾਹੀਦਾ, ਮੈਂ ਤੁਹਾਨੂੰ ਪਹਿਲਾਂ ਵੀ ਬੜਾ ਸਮਝਾਉਂਦੀ ਸੀ।
ਚੱਲ ਕੋਈ ਗੱਲ ਨਹੀਂ ਆ ਮੰਮੀ, ਜੋ ਪਿੱਛੇ ਹੋ ਗਿਆ ਹੋ ਗਿਆ ਵਾ, ਹੁਣ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੁੰਦੀ।
ਤੂੰ ਵੀ ਸੁਣ ਲਾ।
ਉਹ ਲਵਲੀ ਸਾਡਾ ਵੀ ਕਸੂਰ ਹੈਗਾ ਵਾ, ਅਸੀਂ ਇਹਨਾਂ ਦੇ ਮਗਰ ਲੱਗੇ ਸੀ। ਜੇ ਉਹ ਦੋਵੇਂ ਭਰਾ ਕਿਤੇ ਸਲਾਹ ਕਰਦੇ, ਜੇ ਸਲਾਹ ਨਾਲ ਚੱਲਦੇ ਨਾ, ਇਹ 5 ਤੋਂ 10 ਕਿੱਲੇ ਹੋਣੇ ਸੀ।
ਹੁਣ ਵੀ ਤੇ ਪਛਤਾਉਣ ਹੀ ਡਏ ਜੇ, ਜੇ ਪਹਿਲਾਂ ਮਾਂ ਦੇ ਆਖੇ ਲਾ ਜਾਂਦੇ ਚੰਗੇ ਨਾ ਰਹਿੰਦੇ।
ਤੇ ਉਦੋਂ ਤੇ ਤੁਸੀਂ ਕਮਾਈ ਕਰਦੇ ਨਾ ਤੇ ਆਹ ਕੰਮ ਹੋਣਾ ਹੀ ਨਹੀਂ ਸੀ।
ਅੱਛਾ ਤੁਸੀਂ ਕੌਣ ਨਹੀਂ ਕੀਤਾ ਹਨਾ, ਸਭ ਕੁਝ ਤੁਸੀਂ ਜਾਰਤਾ ਵਾ।
ਤੇ ਚਲੋ ਜਿਹੜੀ ਘਰ ਦੀ ਚੀਜ਼ ਲਿਆਉਣੀ ਹੁੰਦੀ ਉਹ ਲਿਆਉਣੀ ਪੈਂਦੀ ਆ।
ਲਿਆਉਣੀ ਤੇ ਤਾਂ ਹੀ ਹੁੰਦੀ ਆ।
ਲਿਆਉਣੀ ਪੈਂਦੀ ਕਿ ਪੱਲੇ ਪੈਸੇ ਹੋਣ ਤੇ, ਇਹ ਨਹੀਂ ਕਿ ਕਰਜ਼ੇ ਚੁੱਕ ਚੁੱਕ ਕੇ।
ਤੁਸੀਂ ਤਾਂ ਏਦਾਂ ਹੀ ਕਹਿੰਦੇ ਪੈਲੀ ਵੇਚ ਵੇਚ ਕੇ ਤੂੰ।
ਤੇ ਇਹ ਹੁਣ ਤੁਹਾਨੂੰ ਸੋਚਣਾ ਚਾਹੀਦਾ ਸੀ ਨਾ ਕਿ ਅਸੀਂ ਕੁਝ ਕਮਾਈਏ, ਅਸੀਂ ਵੀ ਘਰ ਦਾ ਸਮਾਨ ਬਣਾਈਏ।
ਤੁਸੀਂ ਨਾ ਮੰਨਿਓ ਠੀਕ ਆ ਆਪਣੀ ਗਲਤੀ।
ਚਲੋ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਹੁਣ, ਤੇ ਤੁਸੀਂ ਵੀ ਸੋਚੋ ਅੱਗੇ ਕੀ ਕਰਨਾ ਵਾ।
ਸੰਦੀਪ ਜੇਕਰ ਇਹੋ ਗਲਤੀ ਟਾਈਮ ਨਾਲ ਮੰਨ ਲੈਂਦੀ ਨਾ ਤੇ ਜਾ ਦਿਨ ਨਾ ਵੇਖਣੇ ਪੈਂਦੇ।
ਇਹਨਾਂ ਨੇ ਤਾਂ ਸੋਚਿਆ ਹੀ ਨਹੀਂ ਤੇ ਕੁਛ ਵੀ। ਜੇ ਮੈਂ ਆਖਣਾ ਇਹਨਾਂ ਨੇ ਕੋਈ ਸੁਣਨੀ ਨਹੀਂ ਮੇਰੀ, ਇੱਕ ਨਹੀਂ ਸੁਣਨੀ ਦੋਵਾਂ ਜਾਣੀਆਂ। ਹੁਣ ਵੀ ਤੇ ਪਛਤਾਉਣ ਹੀ ਡਈਆਂ ਜੇ ਨਾ। ਜੇ ਕਿਤੇ ਪਹਿਲਾਂ ਮੰਨ ਜਾਂਦੀਆਂ ਤੇ ਹੱਥੋਂ ਤਾਂ ਨਾ ਇੰਨੀ ਪੈਲੀ ਜਾਂਦੀ, ਮਜ਼ੇ ਨਾਲ ਟੌਰ ਨਾਲ ਰੋਟੀ ਖਾਣੀ ਸੀ ਤੁਸੀਂ।
ਚੱਲ ਕੋਈ ਗੱਲ ਨਹੀਂ ਆ ਮੰਮੀ, ਸਭ ਕੁਝ ਬਣ ਜਾਣਾ ਵਾ। ਇਹ ਆ ਕਿ ਮਿਹਨਤ ਕਰਾਂਗੇ ਨਾ, ਕੋਈ ਨਹੀਂ, ਹੋ ਜਾਊਗਾ ਸਭ ਕੁਝ ਹੀ, ਪਰ ਹੁਣ ਹੌਸਲਾ ਕਰੋ ਨਾ ਥੋੜਾ।
ਬਣੇਗਾ ਤਾਂ ਹੀ ਜੇ ਕਮਾਉਣਗੇ ਤੇ ਦੋਵੇਂ ਜਣੇ। ਮੈਨੂੰ ਪਤਾ ਸੀ ਨਾ ਤੁਹਾਡੇ ਪਿਓ ਨੇ ਕਿੱਦਾਂ ਪੈਲੀ ਬਣਾਈ ਸੀ, ਹੈਂ, ਇੱਕ ਇੱਕ ਰੁਪਈਆ ਜੋੜ ਕੇ ਬਣਾਈ ਸੀ ਤੇ ਤੁਸੀਂ ਕਿਤੇ ਸੋਚਿਆ ਹੀ ਨਹੀਂ ਕੁਛ ਵੀ।
ਮਾਤਾ, ਮੇਰੀ ਸੁਣ ਗੱਲ, ਅਸੀਂ ਦੋਵੇਂ ਭਰਾ ਕਿਤੇ ਨਾ ਕਿਤੇ ਨਾ ਲੱਗ ਜਾਂਦੇ ਆ ਤੇ ਪੈਸੇ ਅਸੀਂ ਤੈਨੂੰ ਫੜਾਇਆ ਕਰਨੇ ਹੀ, ਸਿੱਧੀ ਗੱਲ ਵਾ।
ਇਹ ਕੰਮ ਮੁੱਢ ਤੋਂ ਕਰਦੇ ਤੇ ਚੰਗੇ ਨਾ ਰਹਿੰਦੇ।
ਇਹਨਾਂ ਨੂੰ ਤੂੰ ਪੁੱਛ ਲਓ, ਮਨਜ਼ੂਰ ਆ ਨਾ? ਪੈਸੇ ਮੰਮੀ ਕੋਲ ਲੈਣੇ ਸਾਰਿਆਂ ਨੇ।
ਠੀਕ।